ਉਧਰ ਕਰੀਏ ਇਹ ਜੇ ਬੰਦੇ।
ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਤਸਵੀਰਾਂ ਤੁਹਾਨੂੰ ਉਸ ਵੇਲੇ ਦੀਆਂ ਦਿਖਾ ਰਹੇ ਹਾਂ ਜਦ ਅੱਜ ਸਵੇਰੇ Nawanshahr ਦੇ ਸਾਬਕਾ MLA angad Saini ਦੀ ਫੋਰਚੂਨਰ ਗੱਡੀ ਦੀ ਸੜਕ ਤੇ ਖੜੀ ਨੈਸ਼ਨਲ ਹਾਈਵੇ ਜਾਣੀ ਕਿ NHAI ambulance ਦੇ ਨਾਲ ਉਹਨਾਂ ਦੀ ਗੱਡੀ ਦੀ ਜ਼ਬਰਦਸਤ ਟੱਕਰ ਹੋ ਗਈ। ਹਾਲਾਂਕਿ ਉਸ ਸਮੇਂ ਖਬਰ ਨਿਕਲ ਕੇ ਸਾਹਮਣੇ ਆਈ ਸੀ ਕਿ ਅੰਗਦ ਸੈਣੀ ਦੇ ਕਾਫੀ ਗੰਭੀਰ ਸੱਟਾਂ ਲੱਗੀਆਂ ਹਨ, ਉਹਨਾਂ ਦੀ ਹਾਲਤ ਜਿਹੜੀ ਹੈ ਉਹ ਕਾਫੀ ਨਾਜ਼ੁਕ ਹੈ ਤੇ ਉਹਨਾਂ ਨੂੰ ਲੱਤ ਤੇ ਫ੍ਰੈਕਚਰ ਵੀ ਹੋਇਆ, ਜਿਸ ਦੇ ਚੱਲਦਿਆਂ ਇਲਾਜ ਲਈ ਉਹਨਾਂ ਨੂੰ ਮੈਕਸ ਹਸਪੀਟਲ ਰੋਪੜ ਵਿਖੇ ਰੈਫਰ ਕੀਤਾ ਗਿਆ, ਉੱਥੇ ਭੇਜਿਆ ਗਿਆ। ਪਰ ਉਹਨਾਂ ਦੇ ਸਮਰਥਕਾਂ ਵੱਲੋਂ ਇਹ ਗੱਲ ਪੁੱਛੀ ਜਾ ਰਹੀ ਸੀ ਕਿ ਹਾਦਸਾ ਵਾਪਰਿਆ ਕਿਵੇਂ। ਤਾਂ ਦੱਸ ਦਈਏ, ਜੋ ਤਸਵੀਰਾਂ, ਜੋ ਵੀਡੀਓ ਸਾਡੇ ਕੋਲ ਪਹੁੰਚੀ ਹੈ ਤੇ ਜੋ ਮੌਕੇ ਤੇ ਮੌਜੂਦ ਲੋਕਾਂ ਦਾ ਕਹਿਣਾ ਸੀ, ਉਸ ਦੇ ਮੁਤਾਬਕ ਗੱਲ ਕਰੀਏ ਤਾਂ ਅੱਜ ਸਵੇਰੇ ਜਦ ਸਾਬਕਾ MLA Nawanshahr ਦੇ ਸਾਬਕਾ MLA angad Saini ਆਪਣੀ ਫੋਰਚੂਨਰ ਗੱਡੀ PB 65 BD 0425 ਵਿੱਚ ਆਪਣੇ ਡਰਾਈਵਰ ਅਤੇ ਹੋਰ ਸਾਥੀਆਂ ਸਮੇਤ ਜਦੋਂ ਕਾਠਗੜ੍ਹ ਨਜ਼ਦੀਕ ਸੜਕ ਤੋਂ ਲੰਘ ਰਹੇ ਸਨ ਤਾਂ ਸੜਕ ਤੇ ਖੜੀ NHAI ਦੀ ਐਂਬੂਲੈਂਸ ਨੰਬਰ PB 04Y 5757 ਨਾਲ ਉਹਨਾਂ ਦੀ ਫੋਰਚੂਨਰ ਗੱਡੀ ਟਕਰਾ ਜਾਂਦੀ ਹੈ। ਮੌਕੇ ਤੇ ਮੌਜੂਦ ਲੋਕਾਂ ਦਾ ਕਹਿਣਾ ਸੀ ਕਿ ਫੋਰਚੂਨਰ ਦੀ ਰਫ਼ਤਾਰ ਇੰਨੀ ਤੇਜ਼ ਸੀ ਕਿ ਗੱਡੀ ਐਂਬੂਲੈਂਸ ਵਿੱਚ ਜਦੋਂ ਟਕਰਾਉਂਦੀ ਹੈ ਤਾਂ ਐਂਬੂਲੈਂਸ ਸੜਕ ਵਿਚਕਾਰ ਡਿਵਾਈਡਰ ਨੂੰ ਟੱਪ ਕੇ ਦੂਜੇ ਟਰੈਕ ਵਿੱਚ ਜਾਣੀ ਕਿ ਆਪੋਜ਼ਿਟ ਟਰੈਕ ਵਿੱਚ ਚਲੀ ਜਾਂਦੀ ਹੈ ਤੇ ਗਨੀਮਤ ਇਹ ਰਹੀ ਕਿ ਸਾਹਮਣੇ ਤੋਂ ਕੋਈ ਕਾਰ ਨਹੀਂ ਆ ਰਹੀ ਸੀ, ਕੋਈ ਵਾਹਨ ਨਹੀਂ ਆ ਰਿਹਾ ਸੀ, ਨਹੀਂ ਤਾਂ ਹੋਰ ਬਹੁਤ ਵੱਡਾ ਨੁਕਸਾਨ ਹੋ ਜਾਣਾ ਸੀ। ਬੇਕਾਬੂ ਫੋਰਚੂਨਰ ਐਂਬੂਲੈਂਸ ਨਾਲ ਟਕਰਾਉਣ ਤੋਂ ਬਾਅਦ ਡਿਵਾਈਡਰ ਨਾਲ ਟਕਰਾਉਂਦੀ ਹੈ ਤੇ ਤਸਵੀਰਾਂ ਰਾਹੀਂ ਤੁਸੀਂ ਦੇਖੋਗੇ ਕਿ ਫੋਰਚੂਨਰ ਦਾ ਅਗਲਾ ਹਿੱਸਾ ਗੱਡੀ ਦਾ ਬੁਰੀ ਤਰ੍ਹਾਂ ਡੈਮੇਜ ਹੋਇਆ ਜਾਪਦਾ ਹੈ, ਗੱਡੀ ਦਾ ਟਾਇਰ ਵੀ ਬਲਾਸਟ ਹੋਇਆ ਲੱਗਦਾ ਹੈ, ਸ਼ੀਸ਼ੇ ਟੁੱਟ ਜਾਂਦੇ ਹਨ, ਬੁਲਟ ਨਾਲੋਂ ਉਖੜ ਜਾਂਦਾ ਹੈ ਤੇ ਕ੍ਰਸ਼ ਹੋ ਜਾਂਦਾ ਹੈ, ਗੱਡੀ ਦੇ 4 ਏਅਰ ਬੈਗ ਖੁੱਲ੍ਹ ਜਾਂਦੇ ਹਨ, ਜਿਸ ਕਰਕੇ ਜਾਨੀ ਨੁਕਸਾਨੋਂ ਹੋਣੋਂ ਬਚ ਗਿਆ। ਪਰ ਤਸਵੀਰਾਂ ਰਾਹੀਂ ਤੁਸੀਂ ਦੇਖੋਗੇ ਕਿ ਜਦ ਸਾਬਕਾ ਵਿਧਾਇਕ ਨੂੰ ਗੱਡੀ ਚੋਂ ਬਾਹਰ ਕੱਢਿਆ ਜਾਂਦਾ ਹੈ ਤਾਂ ਉਹ ਤੁਰਨ ਵਿੱਚ ਕਾਫੀ ਤਕਲੀਫ ਮਹਿਸੂਸ ਕਰਦੇ ਨਜ਼ਰ ਆ ਰਹੇ ਹਨ। ਗੱਲ ਇੱਥੇ ਹੀ ਬਸ ਨਹੀਂ ਹੁੰਦੀ, ਮੌਕੇ ਤੇ ਮੌਜੂਦ ਲੋਕ ਦੱਸਦੇ ਹਨ ਕਿ ਜਦ ਫੋਰਚੂਨਰ ਗੱਡੀ ਡਾਵਾਂਡੋਲ ਹੁੰਦੀ ਹੈ ਤਾਂ ਪਿੱਛੇ ਆਉਂਦੀ ਇਨੋਵਾ ਗੱਡੀ ਦਾ ਵੀ ਬੈਲੈਂਸ ਵਿਗੜ ਜਾਂਦਾ ਹੈ ਤੇ ਇਨੋਵਾ ਗੱਡੀ PB 08 EY 0562 Fortuner ਨਾਲ ਟਕਰਾਉਂਦੀ ਟਕਰਾਉਂਦੀ ਖੱਬੇ ਹੱਥ ਡਿਵਾਈਡਰ ਤੇ ਚੜ੍ਹ ਜਾਂਦੀ ਹੈ ਤੇ ਇਨੋਵਾ ਗੱਡੀ ਦਾ ਵੀ ਬਹੁਤ ਸਾਰਾ ਨੁਕਸਾਨ ਹੁੰਦਾ ਹੈ। ਉਹਦੇ ਇੰਜਣ ਤੇ ਵੀ ਇਉਂ ਪ੍ਰਤੀਤ ਹੁੰਦਾ ਹੈ ਕਿ ਕਾਫੀ ਡੈਮੇਜ ਹੋਇਆ, ਇਨੋਵਾ ਗੱਡੀ ਵੀ ਕਾਫੀ ਡੈਮੇਜ ਹੋ ਜਾਂਦੀ ਹੈ। ਇਸ ਦੇ ਨਾਲ ਦੱਸ ਦਈਏ ਕਿ ਇਨੋਵਾ ਗੱਡੀ ਵਿੱਚ ਅਤੇ ਅੰਗਦ ਸੈਣੀ ਨਾਲ ਸਵਾਰ ਬਾਕੀ ਸਾਰੇ ਜਾਣੇ, ਉਹਨਾਂ ਦੀ ਸਥਿਤੀ ਜਿਹੜੀ ਹੈ ਉਹ ਸਥਿਰ ਦੱਸੀ ਜਾ ਰਹੀ ਹੈ, ਪਰ ਦੱਸਿਆ ਜਾ ਰਿਹਾ ਕਿ ਅੰਗਦ ਸੈਣੀ ਦੀ ਲੱਤ ਤੇ ਗੰਭੀਰ ਸੱਟ ਲੱਗੀ ਹੈ। ਮੌਕੇ ਤੇ ਮੌਜੂਦ ਲੋਕਾਂ ਦਾ ਕਹਿਣਾ ਸੀ ਕਿ ਹਾਦਸੇ ਦਾ ਕਾਰਨ ਤੇਜ਼ ਰਫ਼ਤਾਰੀ ਲੱਗ ਰਿਹਾ ਹੈ, ਪਰ ਸਭ ਤੋਂ ਵੱਡਾ ਬਚਾਅ ਉਸ ਸਮੇਂ ਹੋਇਆ ਜਦ ਐਂਬੂਲੈਂਸ ਆਪੋਜ਼ਿਟ ਟਰੈਕ ਵਿੱਚ ਚਲੇ ਜਾਂਦੀ ਹੈ ਤੇ ਜੇਕਰ ਉਸ ਸਮੇਂ ਸਾਹਮਣੇ ਤੋਂ ਕੋਈ ਵਾਹਨ ਆ ਰਿਹਾ ਹੁੰਦਾ ਤਾਂ ਐਂਬੂਲੈਂਸ ਨਾਲ ਸਾਹਮੋ ਸਾਹਮਣੇ ਟੱਕਰ ਹੋ ਜਾਣੀ ਸੀ ਤੇ ਸਥਿਤੀ ਹੋਰ ਨਾਜ਼ੁਕ ਹੋ ਜਾਣੀ ਸੀ। ਤਸਵੀਰਾਂ ਇਹ ਅੱਜ ਸਵੇਰ ਦੀਆਂ ਦੱਸੀਆਂ ਜਾ ਰਹੀਆਂ ਜਦੋਂ ਕਾਠਗੜ੍ਹ ਦੇ ਨਜ਼ਦੀਕ ਅੰਗਦ ਸੈਣੀ ਦੀ ਫੋਰਚੂਨਰ ਗੱਡੀ ਨੈਸ਼ਨਲ ਹਾਈਵੇ ਜਾਣੀ ਕਿ NHAI ambulance ਦੇ ਨਾਲ ਜਿਹੜੀ ਸੜਕ ਤੇ ਖੜੀ ਹੁੰਦੀ ਹੈ, ਉਸ ਦੇ ਨਾਲ ਟਕਰਾ ਜਾਂਦੀ ਹੈ। ਐਂਬੂਲੈਂਸ ਦੇ ਵਿੱਚ ਤੁਸੀਂ ਦੇਖੋਗੇ ਕਿ ਕਾਫੀ ਉਸ ਗੱਡੀ ਦਾ ਨੁਕਸਾਨ ਹੋਇਆ, ਪਰ ਗਨੀਮਤ ਇਹੀ ਰਹੀ ਹੈ ਕਿ ਇਸ ਐਡੇ ਵੱਡੇ ਹਾਦਸੇ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਦੱਸਿਆ ਜਾ ਰਿਹਾ ਕਿ ਅੰਗਦ ਸਿੰਘ ਨੂੰ ਮੈਕਸ ਹਸਪੀਟਲ ਵਿਖੇ ਲਿਜਾਇਆ ਗਿਆ, ਜਿੱਥੇ ਉਹਨਾਂ ਦੀ ਹਾਲਤ ਸਥਿਰ ਦੱਸੀ ਜਾ ਰਹੀ ਹੈ। ਆਊਟ ਆਫ ਡੇਂਜਰ ਨੇ ਉਹ, ਲਾਈਫ ਥ੍ਰੈਟ ਕੋਈ ਨਹੀਂ ਹੈ। ਲੇਕਿਨ ਦੱਸਿਆ ਜਾ ਰਿਹਾ ਕਿ ਉਹਨਾਂ ਦੇ ਲੱਤ ਤੇ ਗੰਭੀਰ ਸੱਟ ਲੱਗੀ ਹੈ, ਉਹਨਾਂ ਦੀ ਲੱਤ ਫ੍ਰੈਕਚਰ ਹੋ ਗਈ ਹੈ, ਜਿਸ ਦਾ ਇਲਾਜ ਚੱਲ ਰਿਹਾ ਹੈ। ਪਰ ਗਨੀਮਤ ਇਹੀ ਰਹੀ ਹੈ ਕਿ ਇਸ ਹਾਦਸੇ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਅੱਜ ਸਵੇਰੇ 9:45 ਵਜੇ ਦੇ ਕਰੀਬ ਨਾ ਟੌਂਸਾ ਪਿੰਡ ਹੈਗਾ, ਕਾਠਗੜ੍ਹ ਥਾਣੇ ਦੇ ਅੰਦਰ ਪੈਂਦਾ ਹੈ। ਉੱਥੇ ਇੱਕ ਗਾਂ ਮਰੀ ਸੀ ਸੜਕ ਦੇ ਉੱਤੇ ਅਤੇ ਐਂਬੂਲੈਂਸ ਆ ਕੇ ਅਤੇ ਇਹਨੂੰ ਟਰੈਕਟਰ ਦੇ ਉੱਤੇ ਲੱਦ ਕੇ ਲੈ ਕੇ ਜਾਣ ਦੀ ਕਰ ਰਹੇ ਸੀਗੇ। ਇੰਨੇ ਵਿੱਚੋਂ ਇੱਕ ਫੋਰਚੂਨਰ ਕਾਰ ਹੈ, ਜਿਹੜੀ ਕਿ ਆਪਣੇ ex MLA ਸਾਹਿਬ ਦੀ ਹੈ, ਉਹ ਆ ਕੇ ਐਂਬੂਲੈਂਸ ਦੇ ਵਿੱਚ ਲੱਗੀ ਅਤੇ ਉਦੋਂ ਪਿੱਛੇ ਇੱਕ ਹੋਰ ਇਨੋਵਾ ਆ ਰਹੀ ਸੀ, ਉਹ ਜਿਹੜੀ ਹੈਗੀ ਆ ਉਹ ਫੋਰਚੂਨਰ ਦੇ ਵਿੱਚ ਲੱਗੀ ਹੈ। ਅਤੇ ਜੋ ਮੌਕੇ ਤੋਂ ਪਤਾ ਲੱਗਿਆ, ਹਲੇ ਇਹਨਾਂ ਦੇ ਮਾਈਨਰ ਇੰਜਰੀਜ਼ ਨੇ ਆਪਣੇ ex MLA ਸਾਹਿਬ, ਉਹਨਾਂ ਦਾ ਡਰਾਈਵਰ ਅਤੇ ਗਨਮੈਨ ਦੇ। ਬਾਕੀ ਇਹਨਾਂ ਦੇ ਗੱਡੀਆਂ ਦੇ ਏਅਰ ਬੈਗ ਖੁੱਲ੍ਹ ਗਏ ਸੀ, ਜਿਹਦੇ ਕਰਕੇ ਉਹਨਾਂ ਦਾ ਬਚਾਅ ਹੋ ਗਿਆ। ਹੁਣ ਮੌਕੇ ਤੋਂ ਜਿਹੜਾ ਹੈਗੇ ਨੇ ਵੀ ਇਹ ਆਪਣੇ ਇੰਚਾਰਜ ਜਿਹੜੇ ਹੈਗੇ ਨੇ, ਉਹ ਤਫਤੀਸ਼ ਕਰ ਰਹੇ ਨੇ ਅਤੇ ਹਲੇ ਕਿਸੇ ਹੋਸਪਿਟਲ ਵੱਲੋਂ ਹਲੇ ਮੈਸੇਜ ਨਹੀਂ ਆਇਆ ਵੀ ਕਿਹੜੇ ਹੋਸਪਿਟਲ 'ਚ ਗਏ ਨੇ।
ਕਾਰਵਾਈ ਕੀ ਹੋ ਰਹੀ ਹੈ? ਕੁਛ ਹੋ ਰਹੀ ਕਾਰਵਾਈ?
ਮੌਕੇ 'ਤੇ ਹੁਣ ਸਾਰੀ ਜਾਂਚ ਤੋਂ ਬਾਅਦ ਇਹ ਦੱਸਾਂਗੇ।
ਗਲਤੀ ਕਿਸੇ ਦੀ ਲੱਗ ਰਹੀ ਹੈ ਇਹਦੇ ਵਿੱਚ?
ਨਹੀਂ, ਹਲੇ ਤਾਂ ਜਾਂਚ ਕਰ ਰਹੇ ਨੇ ਜੀ, ਹਲੇ ਬਿਆਨ ਵਗੈਰਾ ਲਵਾਂਗੇ ਇੱਕ ਮੌਕੇ 'ਤੇ ਗਵਾਹਾਂ ਦੇ, ਫਿਰ ਪਤਾ ਲੱਗੂਗਾ।
ਐਂਬੂਲੈਂਸ ਉੱਧਰ ਪਈ ਹੈ। ਇਹ ਜੇ ਬੰਦੇ।